ਮੇਰਾ ਨਾਮ ਇੰਦਰਜੀਤ ਸਿੰਘ ਹੈ, ਮੈਂ ਪਟਿਆਲੇ ਦਾ ਹੀ ਰਹਿਣ ਵਾਲਾ। khalsa aid ਬਾਰੇ ਮੈਂ ਇੱਕ ਐਡ ਦੇਖੀ ਸੀ। ਉਸ ਤੋਂ ਬਾਅਦ ਮੈਂ ਕੋਈ ਸੱਠ ਸੱਤਰ ਬੰਦਿਆਂ ਨੂੰ ਇਸ ਬਾਰੇ ਦੱਸਿਆ। ਬਹੁਤੇ ਬੰਦੇ ਆ ਕੇ ਵੀ ਗਏ ਹੈ, ਪਰ ਮੈਂ ਹੋਰ ਐਕਟੀਵਿਟੀਜ਼ 'ਚ ਬਿਜ਼ੀ ਹੋਣ ਕਰਕੇ ਇੱਥੇ ਪਹੁੰਚਿਆ ਨਹੀਂ। ਪਿਛਲੇ ਹਫਤੇ ਮੈਂ ਆਇਆ, ਮੈਂ ਦੇਖਿਆ ਅਤੇ ਮੈਨੂੰ ਸਟਾਫ ਦਾ ਜਿਹੜਾ ਬਿਹੇਵੀਅਰ ਹੈ ਉਹ ਬਹੁਤ ਵਧੀਆ ਲੱਗਿਆ ਔਰ ਸਿਸਟਮ ਵੀ ਬਹੁਤ ਅੱਛਾ ਲੱਗਿਆ। ਅੱਜ ਮੈਂ ਐਕਸਰੇ ਵੀ ਕਰਾਏ ਹੈ ਔਰ ਹੁਣ ਮੈਂ ਟਰੀਟਮੈਂਟ ਵੀ ਕਰਵਾਵਾਂਗਾ। ਇਸ ਤੋਂ ਇਲਾਵਾ khalsa aid ਦੀ ਤਾਂ ਗੱਲ ਹੀ ਛੱਡੋ, ਉਹਨੇ ਸਿੱਖਾਂ ਦਾ ਨਾਮ ਜਿਹੜਾ ਹੈ, ਪੰਜਾਬੀਆਂ ਦਾ ਨਾਮ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਹੈ। ਬਾਬੇ ਨਾਨਕ ਦਾ ਜਿਹੜਾ ਸਿਧਾਂਤ ਹੈ ਉਹਨੂੰ ਅੱਗੇ ਤੋਰਿਆ। ਦੇਖੋ, ਦਸਵੰਧ ਜਿਹੜਾ ਦਿੰਦੀਆਂ ਹੈਗੀਆਂ, ਜਦੋਂ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਪ੍ਰੋਪਰ ਯੂਟੀਲਾਈਜੇਸ਼ਨ ਹੋ ਰਿਹਾ, ਤਾਂ ਉਹ ਗੁਪਤ ਤੌਰ 'ਤੇ ਉੱਤੇ ਹੀ ਦੇ ਜਾਂਦਾ ਹੈਗਾ, ਕੋਈ ਪ੍ਰੋਬਲਮ ਨਹੀਂ ਹੁੰਦੀ। ਦਿੰਦੇ ਵੀ ਬਹੁਤ ਆ, ਦਾਨੀ ਬੜੇ ਪਏ ਆ, ਅਤੇ ਇਸ ਕਰਕੇ ਇਸ 'ਚ ਕੋਈ ਪ੍ਰੋਬਲਮ ਨਹੀਂ ਹੈ।